ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜੇ ਹੋ ਜੀ Bhupinder Royal YouTube channel ਦੇ ਨਾਲ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ 10ਵੀਂ ਤੇ ਪਲੱਸ 2 ਦਾ ਸਿਲੇਬਸ ਪੰਜਾਬੀ ਦਾ ਕਰਵਾਉਣੀ ਹਾਂ ਜੀ ਮੈਂ। ਤੇ ਅੱਜ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਹੈ, ਸਾਰਿਆਂ ਨੂੰ ਬਹੁਤ ਸਾਰੀਆਂ ਵਧਾਈਆਂ। ਤੇ ਅੱਜ ਉਹੀ ਕਰਾਂਗੇ ਕਿ ਗੁਰੂ ਨਾਨਕ ਦੇਵ ਜੀ ਦਾ ਲੇਖ ਆਪਾਂ ਕਿਵੇਂ ਲਿਖਣਾ। ਠੀਕ ਹੈ ਜੀ, ਸਾਰੇ ਜਾਣੇ ਧਿਆਨ ਨਾਲ ਵਧੀਆ ਢੰਗ ਨਾਲ ਲੇਖ ਲਿਖ ਸਕਦੇ ਹੋ ਤੁਸੀਂ, ਤੇ ਉਹਦੇ 'ਚ ਫਿਰ ਵਧੀਆ ਵਧੀਆ ਨੰਬਰ ਵੀ ਲੈ ਸਕਦੇ ਹੋ। ਪਹਿਲਾਂ ਮੇਨ ਮੇਨ ਪੁਆਇੰਟ ਲੇਖ ਦੇ ਕਰਨੇ ਹੁੰਦੇ ਨੇ, ਜਿਵੇਂ ਕਿ ਜਨਮ, ਮਾਤਾ ਪਿਤਾ, ਇਹ ਚੀਜ਼ਾਂ ਸਾਰੀਆਂ ਆ ਜਾਂਦੀਆਂ ਨੇ ਇਹਦੇ ਵਿੱਚ। ਕਰਾਂਗੇ ਆਪਾਂ ਪਹਿਲਾਂ ਗੁਰੂ ਨਾਨਕ ਦੇਵ ਜੀ ਸਿੱਖ ਧਰਮ ਦੇ ਬਾਨੀ ਹੋਏ ਨੇ, ਆਪਾਂ ਨੂੰ ਸਾਰਿਆਂ ਨੂੰ ਪਤਾ। ਪਹਿਲੇ ਗੁਰੂ ਹੋਏ ਨੇ ਸਿੱਖਾਂ ਦੇ ਤੇ ਸੰਸਥਾਪਕ ਹੋਏ ਨੇ। ਜਨਮ ਹੋਇਆ ਸੀ ਉਹਨਾਂ ਦਾ 15 ਅਪ੍ਰੈਲ 1469 ਦੇ ਵਿੱਚ ਤੇ ਪਾਕਿਸਤਾਨ ਦੇ ਵਿੱਚ ਸੀਗਾ, ਜਿਹਨੂੰ ਹੁਣ ਨਨਕਾਣਾ, ਹੁਣ ਪਾਕਿਸਤਾਨ ਦੇ ਵਿੱਚ ਹੈ ਤਲਵੰਡੀ, ਨਨਕਾਣਾ ਸਾਹਿਬ ਕਹਿੰਦੇ ਨੇ ਜਿਹਨੂੰ ਹੁਣ। ਪਿਤਾ ਦਾ ਨਾਮ ਸੀ ਉਹਨਾਂ ਦੇ ਮਹਿਤਾ ਕਾਲੂ ਤੇ ਮਾਤਾ ਦਾ ਨਾਮ ਸੀ ਮਾਤਾ ਤ੍ਰਿਪਤਾ ਜੀ। ਪਤਨੀ ਸੀ ਉਹਨਾਂ ਦੇ ਮਾਤਾ ਸੁਲੱਖਣੀ ਜੀ। ਪੁੱਤਰ ਬਾਬਾ ਸ੍ਰੀ ਚੰਦ ਜੀ ਤੇ ਬਾਬਾ ਲਖਮੀ ਦਾਸ ਜੀ ਸੀਗੇ। ਜੋਤੀ ਜੋਤ ਸਮਾਏ ਸੀ ਉਹ 22 ਸਤੰਬਰ 1539 ਨੂੰ ਕਰਤਾਰਪੁਰ, ਇਹ ਵੀ ਪਾਕਿਸਤਾਨ ਦੇ ਵਿੱਚ ਆ ਹੁਣ। ਤੇ ਉਪਦੇਸ਼ ਦਿੱਤੇ ਸੀ ਉਹਨਾਂ ਨੇ ਇੱਕ ਓੰਕਾਰ, ਮਤਲਬ ਕਿ ਪਰਮਾਤਮਾ ਇੱਕ ਹੈ, ਸਿੱਖਿਆ ਦਿੱਤੀ ਸੀ। ਮਨੁੱਖਤਾ, ਸਮਾਨਤਾ, ਸੱਚ, ਮਿਹਨਤ, ਸੇਵਾ ਦਾ ਰਸਤਾ ਉਹਨਾਂ ਨੇ ਦੱਸਿਆ ਸੀ। ਉਹਨਾਂ ਦਾ ਪ੍ਰਸਿੱਧ ਸੁਨੇਹਾ ਸੀ ਨਾਮ ਜਪੋ, ਕਿਰਤ ਕਰੋ ਤੇ ਵੰਡ ਛਕੋ। ਹਾਂਜੀ, ਇਹ ਸੀਗੇ ਮੇਨ ਮੇਨ ਪੁਆਇੰਟ ਜਿਹੜੇ ਆਪਾਂ ਦੇਖਣੇ ਹੁੰਦੇ ਨੇ, ਯਾਦ ਵੀ ਕਰਨੇ ਹੁੰਦੇ ਨੇ ਇਹ। ਉਸ ਤੋਂ ਬਾਅਦ ਫਿਰ ਹੁਣ ਆਪਾਂ ਬਣਾ ਕੇ ਲਿਖਣਾ ਹੁੰਦਾ ਸਾਰਾ। ਠੀਕ ਹੈ ਜੀ, ਹੁਣ ਆਪਾਂ ਸ਼ੁਰੂ ਕਰਾਂਗੇ ਗੁਰੂ ਨਾਨਕ ਦੇਵ ਜੀ ਦਾ ਲੇਖ। ਬਚਪਨ ਤੋਂ ਸ਼ੁਰੂ ਹੁੰਦਾ ਹੁੰਦਾ ਤੇ ਕਿਹਦੇ ਉਹਨਾਂ ਦੇ ਬਾਰੇ ਕੋਈ ਖਾਸ ਕੁਛ ਦੱਸਿਆ ਹੁੰਦਾ ਜਿਹੜਾ, ਉਹ ਵੀ ਆਪਾਂ ਪਹਿਲਾਂ ਲਿਖਦੇ ਹੁੰਦੇ ਆ। ਠੀਕ ਹੈ ਜੀ, ਭਾਈ ਗੁਰਦਾਸ ਜੀ ਨੇ ਲਿਖਿਆ ਉਹਨਾਂ ਬਾਰੇ, ਸਤਿਗੁਰੂ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਆ। ਮਤਲਬ ਕਿ ਜਦੋਂ ਗੁਰੂ ਨਾਨਕ ਦੇਵ ਜੀ ਦਾ ਜਨਮ ਹੋਇਆ ਤਾਂ ਜਿਹੜੀ ਵਹਿਮਾਂ ਭਰਮਾਂ ਦੀ ਧੁੰਦ ਸੀ ਉਹ ਸਾਰੀ ਮਿਟ ਗਈ ਤੇ ਚਾਨਣ ਹੋ ਗਿਆ। ਮਿੱਟੀ ਨਹੀਂ ਹੈ ਇੱਥੇ, ਮਿਟੀ ਹੈ। ਜਿਉਂ ਕਰ ਸੂਰਜ ਨਿਕਲਿਆ ਤਾਰੇ ਛੱਪ ਅੰਧੇਰ ਪਲੋਆ। ਜਿਵੇਂ ਸੂਰਜ ਨਿਕਲਣ ਦੇ ਉੱਤੇ ਸਾਰੇ ਤਾਰੇ ਤੇ ਸਾਰਾ ਜਿਹੜਾ ਹਨੇਰ, ਤਾਰੇ ਨਿਕਲਿਆ ਉਹ ਛੁਪ ਜਾਂਦੇ ਨੇ ਤੇ ਸਾਰਾ ਹਨੇਰਾ ਵੀ ਖਤਮ ਹੋ ਜਾਂਦਾ, ਚਾਨਣ ਹੋ ਜਾਂਦਾ। ਇਸੇ ਤਰ੍ਹਾਂ ਗੁਰੂ ਨਾਨਕ ਦੇਵ ਜੀ ਦੇ ਜਨਮ ਨਾਲ ਹੋਇਆ ਸੀ। ਭਾਈ ਗੁਰਦਾਸ ਜੀ ਨੇ ਲਿਖਿਆ ਇਹ ਗੁਰੂ ਨਾਨਕ ਦੇਵ ਜੀ ਬਾਰੇ। ਹਾਂਜੀ, ਜਿਹੜੇ ਵੀ ਚੈਨਲ ਦੇ ਨਾਲ ਜੁੜੇ ਹੋ ਉਹ ਸਾਰੇ ਚੈਨਲ ਜੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਲਓ, ਨਵੇਂ ਜੁੜੇ ਹੋ ਜੇ।
ਤੇ ਤਾਂ ਜੋ ਤੁਹਾਡੇ ਤੱਕ ਇਹੋ ਜਿਹੀਆਂ ਵੀਡੀਓਜ਼ ਪਹੁੰਚਦੀਆਂ ਰਹਿਣ, ਕਿਉਂਕਿ ਮੈਂ ਸਿਲੇਬਸ ਕਰਾ ਰਹੀ ਹਾਂ ਤੇ ਸਾਰਿਆਂ ਲਈ ਬਹੁਤ ਮਹੱਤਵਪੂਰਨ ਹੈ ਇਹ। ਵਧੀਆ ਢੰਗ ਨਾਲ ਸਿਲੇਬਸ ਕਰ ਲਓਗੇ ਤਾਂ ਵਧੀਆ ਵਧੀਆ ਨੰਬਰ ਆਉਣਗੇ। ਗੁਰੂ ਨਾਨਕ ਦੇਵ ਜੀ ਬਾਰੇ ਆਪਾਂ ਨੂੰ ਵੈਸੇ ਵੀ ਸਭ ਨੂੰ ਪਤਾ ਹੋਣਾ ਚਾਹੀਦਾ ਤੇ ਤਕਰੀਬਨ ਇਹ ਲੇਖ ਆਉਂਦਾ ਹੀ ਆਉਂਦਾ। ਹੁਣ ਆਪਾਂ ਸ਼ੁਰੂ ਕਰਾਂਗੇ। ਜੇ ਚੰਗਾ ਲੱਗ ਰਿਹਾ ਤਾਂ ਲਾਈਕ ਜ਼ਰੂਰ ਕਰ ਦਿਓ ਜੀ। ਸਭ ਤੋਂ ਪਹਿਲਾਂ ਆਪਾਂ ਜਦੋਂ ਵੀ ਕਿਸੇ ਦੀ ਜੀਵਨੀ ਲਿਖਦੇ ਹਾਂ ਤਾਂ ਜਨਮ ਤੇ ਮਾਤਾ ਪਿਤਾ ਲਿਖਦੇ ਹੁੰਦੇ ਆ। ਤਾਂ ਹੁਣ ਆਪਾਂ ਲਿਖਾਂਗੇ ਗੁਰੂ ਨਾਨਕ ਦੇਵ ਜੀ ਦਾ ਜਨਮ ਕਦੋਂ ਹੋਇਆ ਸੀ ਤੇ ਮਾਤਾ ਪਿਤਾ ਕੌਣ ਸਨ। ਹਾਂਜੀ, ਸ਼ੁਰੂ ਕਰਾਂਗੇ ਆਪਾਂ। ਗੁਰੂ ਨਾਨਕ ਦੇਵ ਜੀ ਸਿੱਖ ਧਰਮ ਦੇ ਮੋਢੀ ਹੋਏ ਹਨ। ਇੱਥੇ ਸਨ ਨਹੀਂ ਲਿਖਣਾ ਆਪਾਂ, ਹੋਏ ਹਨ, ਕਿਉਂਕਿ ਆਪਾਂ ਸਾਰੇ ਮੰਨਦੇ ਹਾਂ ਗੁਰੂ ਨਾਨਕ ਦੇਵ ਜੀ ਨੂੰ, ਤਾਂ ਇਸ ਕਰਕੇ ਹੋਏ ਲਿਖਾਂਗੇ। ਠੀਕ ਹੈ ਜੀ। ਆਪ ਦਾ ਜਨਮ 15 ਅਪ੍ਰੈਲ 1469 ਈਸਵੀ ਨੂੰ ਰਾਏ ਭੋਏ ਦੀ ਤਲਵੰਡੀ, ਅੱਜ ਕੱਲ੍ਹ ਨਨਕਾਣਾ ਸਾਹਿਬ, ਪਾਕਿਸਤਾਨ ਵਿਖੇ ਹੋਇਆ। ਤੇ ਪਰ ਆਪ ਦਾ ਜਨਮ ਹੈ ਜਿਹੜਾ ਉਹ ਕੱਤਕ ਦੀ ਪੂਰਨਮਾਸੀ ਨੂੰ ਮਨਾਉਣ ਦਾ ਰਵਾਇਤ ਹੈ। ਤੇ ਉਹਨਾਂ ਦੇ ਪਿਤਾ ਦਾ ਨਾਮ ਸੀ ਮਹਿਤਾ ਕਾਲੂ ਤੇ ਮਾਤਾ ਦਾ ਨਾਮ ਤ੍ਰਿਪਤਾ ਦੇਵੀ ਸੀ। ਹੁਣ ਅੱਗੇ ਲਿਖਾਂਗੇ ਉਦੋਂ ਸਮਕਾਲੀ ਹਾਲਾਤ ਕਿਹੋ ਜਿਹੇ ਸੀ ਉਸ ਸਮੇਂ। ਕਿਸੇ ਦੀ ਜੀਵਨੀ ਲਿਖਣ ਸਮੇਂ ਆਪਾਂ ਉਸ ਸਮੇਂ ਦੇ ਹਾਲਾਤ ਵੀ ਲਿਖਦੇ ਹੁੰਦੇ ਆ, ਇਤਿਹਾਸ ਵੀ ਕਿਵੇਂ ਦਾ ਸੀਗਾ। ਜਿਸ ਸਮੇਂ ਆਪ ਸੰਸਾਰ ਵਿੱਚ ਆਏ, ਉਸ ਸਮੇਂ ਹਰ ਪਾਸੇ ਜ਼ਬਰ ਜ਼ੁਲਮ ਹੋ ਰਿਹਾ ਸੀ। ਉਸ ਸਮੇਂ ਦੇ ਰਾਜੇ ਬਘਿਆੜਾਂ ਦਾ ਰੂਪ ਧਾਰਨ ਕਰ ਚੁੱਕੇ ਸਨ ਅਤੇ ਉਹਨਾਂ ਦੇ ਅਮੀਰ ਵਜ਼ੀਰ ਕੁੱਤਿਆਂ ਦਾ ਰੂਪ ਧਾਰ ਕੇ ਜਨਤਾ ਦਾ ਲਹੂ ਪੀ ਰਹੇ ਸਨ। ਧਰਮ ਵਿੱਚ ਪਖੰਡ ਤੇ ਅੰਧ ਵਿਸ਼ਵਾਸ ਪ੍ਰਧਾਨ ਸੀ। ਸਮਾਜ ਵਿੱਚ ਊਚ ਨੀਚ ਤੇ ਛੂਤ ਛਾਤ ਦਾ ਜ਼ੋਰ ਸੀ। ਇਸ ਅਵਸਥਾ ਦਾ ਜ਼ਿਕਰ ਆਪ ਦੀ ਬਾਣੀ ਵਿੱਚ ਇਸ ਤਰ੍ਹਾਂ ਕੀਤਾ ਗਿਆ। ਗੁਰੂ ਨਾਨਕ ਦੇਵ ਜੀ ਨੇ ਇਹਦੇ ਬਾਰੇ ਲਿਖਿਆ, ਕਲ ਕਾਤੀ ਰਾਜੇ ਕਸਾਈ ਧਰਮ ਪੰਖ ਕਰ ਉਡਰਿਆ, ਕੂੜ ਅਮਾਵਸ ਸੱਚ ਚੰਦਰਮਾ ਦਿਸੈ ਨਾਹੀ ਕਹਿ ਚੜਿਆ। ਸਾਰੇ ਰਾਜੇ ਵੀ ਕਸਾਈ ਸੀਗੇ ਤੇ ਧਰਮ ਨਾਂ ਦੀ ਕੋਈ ਚੀਜ਼ ਨਹੀਂ ਸੀ। ਕੂੜ ਪ੍ਰਧਾਨ ਸੀ, ਝੂਠ ਮਤਲਬ, ਤੇ ਸੱਚ ਦਾ ਚੰਦਰਮਾ ਕਿਸੇ ਪਾਸੇ ਦਿਖਾਈ ਨਹੀਂ ਸੀ ਦਿੰਦਾ। ਅੱਗੇ ਲਿਖਾਂਗੇ ਆਪਾਂ ਵਿੱਦਿਆ ਪ੍ਰਾਪਤੀ ਉਹਨਾਂ ਦੀ ਕੀ ਸੀ। 7 ਸਾਲ ਦੀ ਉਮਰ ਵਿੱਚ ਆਪ ਨੂੰ ਪਾਂਧੇ ਕੋਲ ਪੜ੍ਹਨ ਲਈ ਭੇਜਿਆ ਗਿਆ। ਆਪ ਨੇ ਪਾਂਧੇ ਨੂੰ ਹੀ ਆਪਣੇ ਵਿਚਾਰ ਦੱਸ ਕੇ ਨਿਹਾਲ ਕੀਤਾ। ਠੀਕ ਹੈ ਜੀ। ਤੇ ਉਸ ਤੋਂ ਅੱਗੇ ਸੱਚਾ ਸੌਦਾ। ਵਿੱਦਿਆ ਤੋਂ ਬਾਅਦ ਫਿਰ ਜਦ ਆਪਾਂ ਨੂੰ ਪਤਾ ਹੀ ਹੈ ਸਮਾਜ ਦੇ ਵਿੱਚ ਫਿਰ ਕੋਈ ਨਾ ਕੋਈ ਕੰਮਕਾਰ ਕਰਨਾ ਹੁੰਦਾ। ਵਿੱਦਿਆ ਦੇ ਵਿੱਚ ਉਹਨਾਂ ਦਾ ਓਨਾ ਧਿਆਨ ਨਹੀਂ ਲੱਗਿਆ। ਉਹ ਜੋ ਪੜ੍ਹਦਾ ਉਹਨਾਂ ਨੂੰ ਪੜ੍ਹਾਉਂਦਾ ਸੀ, ਉਹਦੇ ਉਲਟ ਆਪ ਉਹ ਸਾਰਾ ਕੁਝ ਜਾਣਦੇ ਸੀ। ਹਾਂਜੀ, ਫਿਰ ਕੰਮਕਾਰ ਦੇ ਵਿੱਚ ਲਾਉਣਾ ਚਾਹਿਆ ਉਹਨਾਂ ਦੇ ਪਿਤਾ ਨੇ ਤਾਂ ਕੀ ਕੀਤਾ, ਸਭ ਤੋਂ ਪਹਿਲਾਂ ਉਹਨਾਂ ਨੂੰ ਸੱਚਾ ਸੌਦਾ ਕਰਨ ਲਈ ਭੇਜਿਆ। ਜਵਾਨ ਹੋਣ ਤੇ ਆਪ ਦਾ ਮਨ ਪਿਤਾ ਦੀ ਇੱਛਾ ਦੇ ਉਲਟ ਘਰ ਦੇ ਕੰਮਾਂ ਵਿੱਚ ਨਹੀਂ ਸੀ ਲੱਗਦਾ ਤੇ ਆਪ ਦੇ ਪਿਤਾ ਨੇ ਉਹਨਾਂ ਨੂੰ 20 ਰੁਪਈਏ ਦੇ ਕੇ ਸੱਚਾ ਸੌਦਾ ਕਰਨ ਲਈ ਭੇਜਿਆ, ਪਰ ਆਪ ਉਹ 20 ਰੁਪਈਏ ਸੰਤਾਂ ਸਾਧਾਂ ਦੇ ਭੋਜਨ ਉੱਤੇ ਖਰਚ ਕਰਕੇ ਆ ਗਏ।
ਇਸ ਕਰਕੇ ਪਿਤਾ ਕਾਲੂ ਆਪ ਨੂੰ ਬਹੁਤ ਗੁੱਸੇ ਹੋਏ। ਉਸ ਤੋਂ ਬਾਅਦ ਫਿਰ ਜਦੋਂ ਉਹਨਾਂ ਨੇ ਇਸ ਪਾਸੇ ਵੀ ਧਿਆਨ ਨਾ ਦਿੱਤਾ ਕੰਮਕਾਰ ਦੇ ਵਿੱਚ, ਫਿਰ ਉਹਨਾਂ ਨੂੰ ਸੁਲਤਾਨਪੁਰ ਦੇ ਵਿੱਚ ਭੇਜ ਦਿੱਤਾ ਗਿਆ, ਜਿੱਥੇ ਉਹਨਾਂ ਦੀ ਭੈਣ ਬੇਬੇ ਨਾਨਕੀ ਵਿਆਹੀ ਹੋਈ ਸੀ। ਫਿਰ ਹੁਣ ਆਪਾਂ ਇਹ ਲਿਖਾਂਗੇ ਕਿ ਪੁੱਤਰ ਨੂੰ ਘਰ ਦੇ ਕੰਮਾਂ ਤੇ ਵਪਾਰ ਦੇ ਵਿੱਚ ਦਿਲਚਸਪੀ ਨਾ ਲੈਂਦਾ ਦੇਖ ਕੇ ਪਿਤਾ ਕਾਲੂ ਨੇ ਆਪ ਨੂੰ ਆਪ ਦੀ ਭੈਣ ਬੇਬੇ ਨਾਨਕੀ ਕੋਲ ਸੁਲਤਾਨਪੁਰ ਭੇਜ ਦਿੱਤਾ। ਇੱਥੇ ਆਪ ਨੇ ਨਵਾਬ ਦੌਲਤ ਖਾਂ ਲੋਧੀ ਦਾ ਮੋਦੀਖਾਨਾ ਚਲਾਇਆ। ਮੋਦੀਖਾਨੇ ਦੇ ਵਿੱਚ ਨੌਕਰੀ ਕਰਦੇ ਸੀ। ਉਸ ਤੋਂ ਅੱਗੇ ਫਿਰ ਉੱਥੇ ਹੀ ਕੀਤਾ ਹੋਇਆ ਸੀ ਉਹਨਾਂ ਦਾ ਬੇਈਂ ਪ੍ਰਵੇਸ਼। ਬੇਈਂ ਦੇ ਵਿੱਚ ਰਹੇ ਸੀ, ਉਹ ਲਿਖਾਂਗੇ ਫਿਰ ਆਪਾਂ ਹੁਣ। ਸੁਲਤਾਨਪੁਰ ਵਿੱਚ ਇੱਕ ਦਿਨ ਆਪ ਬੇਈਂ ਨਦੀ ਵਿੱਚ ਇਸ਼ਨਾਨ ਕਰਨ ਗਏ ਤੇ 3 ਦਿਨ ਅਲੋਪ ਰਹੇ। ਇਸ ਸਮੇਂ ਆਪ ਨੂੰ ਨਿਰੰਕਾਰ ਵੱਲੋਂ ਸੰਸਾਰ ਦਾ ਕਲਿਆਣ ਕਰਨ ਦਾ ਸੁਨੇਹਾ ਪ੍ਰਾਪਤ ਹੋਇਆ ਤੇ ਆਪ ਨੇ ਨਾਅਰਾ ਦਿੱਤਾ, ਨਾ ਕੋਈ ਹਿੰਦੂ ਨਾ ਮੁਸਲਮਾਨ। ਇਸ ਤੋਂ ਇਹਦੇ ਵਿੱਚ ਤੁਸੀਂ ਹੋਰ ਆਪਣੇ ਕੋਲੋਂ ਵੀ ਚੀਜ਼ਾਂ ਲਿਖ ਸਕਦੇ ਹੋ ਜਿਹੜੀਆਂ ਤੁਹਾਨੂੰ ਜ਼ਿਆਦਾ ਪਤਾ ਨੇ। ਇਹ ਮਤਲਬ ਮੈਂ ਮੀਡੀਅਮ ਜਿਹਾ ਲੇਖ ਬਣਾਇਆ ਕਿ ਸਾਰੀਆਂ ਹੀ ਜਮਾਤਾਂ ਵਾਲੇ ਲਿਖ ਸਕਦੇ ਨੇ, ਪਰ ਤੁਸੀਂ ਜੇ ਵੱਡਾ ਲਿਖਣਾ ਤਾਂ ਤੁਸੀਂ ਇਹਦੇ ਵਿੱਚ ਹੋਰ ਚੀਜ਼ਾਂ ਐਡ ਕਰ ਸਕਦੇ ਹੋ। ਉਸ ਤੋਂ ਅੱਗੇ ਫੇਰ ਗੁਰੂ ਨਾਨਕ ਦੇਵ ਜੀ ਨੇ ਕੀਤੀਆਂ ਸੀ ਉਦਾਸੀਆਂ। ਹੁਣ ਆਪਾਂ ਲਿਖਾਂਗੇ ਕਿ ਚਾਰ ਉਦਾਸੀਆਂ ਕੀਤੀਆਂ ਉਹਨਾਂ ਨੇ ਸੰਸਾਰ ਨੂੰ ਤਾਰਨ ਦੇ ਲਈ। ਪੂਰਬ, ਦੱਖਣ, ਉੱਤਰ, ਪੱਛਮ ਦੀਆਂ ਚਾਰ ਉਦਾਸੀਆਂ ਕੀਤੀਆਂ ਤੇ ਸੰਸਾਰ ਨੂੰ ਸੱਚ ਦਾ ਉਪਦੇਸ਼ ਦਿੱਤਾ। ਇਸ ਸਮੇਂ ਆਪ ਵਿੱਚ ਹੀ ਆਪ ਨੇ ਕਰਤਾਰਪੁਰ ਪਾਕਿਸਤਾਨ ਵੀ ਵਸਾਇਆ। ਪਾਕਿਸਤਾਨ ਦੇ ਵਿੱਚ ਕਰਤਾਰਪੁਰ ਹੈ ਜਿਹੜਾ, ਉਹ ਗੁਰੂ ਨਾਨਕ ਦੇਵ ਜੀ ਨੇ ਵਸਾਇਆ ਸੀ। ਉਸ ਤੋਂ ਬਾਅਦ ਆਪਾਂ ਅੱਗੇ ਲਿਖਾਂਗੇ ਸਰਬ ਸਾਂਝੇ ਗੁਰੂ, ਕਿ ਸਭ ਦੇ ਸਾਂਝੇ ਗੁਰੂ ਸੀ ਉਹ। ਗੁਰੂ ਸਾਹਿਬ ਦੇ ਜੀਵਨ ਨਾਲ ਬਹੁਤ ਸਾਰੀਆਂ ਕਰਾਮਾਤਾਂ ਸੰਬੰਧਿਤ ਹਨ। ਆਪ ਦੇ ਵਿਚਾਰਾਂ ਦਾ ਹਰ ਇੱਕ ਦੇ ਮਨ ਉੱਪਰ ਡੂੰਘਾ ਪ੍ਰਭਾਵ ਪਿਆ। ਆਪ ਹਿੰਦੂਆਂ ਦੇ ਗੁਰੂ ਤੇ ਮੁਸਲਮਾਨਾਂ ਦੇ ਪੀਰ ਕਹਾਏ। ਆਪ ਨੇ ਭੇਖ, ਪਖੰਡ ਤੇ ਕਰਮਕਾਂਡ ਦਾ ਖੰਡਨ ਕੀਤਾ ਤੇ ਨੇਕ ਅਮਲਾਂ ਤੇ ਉੱਚੇ ਆਚਰਣ ਉੱਤੇ ਜ਼ੋਰ ਦਿੱਤਾ। ਆਪ ਨੇ ਇਸਤਰੀ ਨੂੰ ਸਮਾਜ ਵਿੱਚ ਉੱਚਾ ਦਰਜਾ ਦਿੰਦਿਆਂ ਕਿਹਾ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਕਿ ਉਸ ਇਸਤਰੀ ਨੂੰ ਮਾੜਾ ਕਿਉਂ ਕਹਿਣਾ ਜਿਸ ਨੇ ਰਾਜਿਆਂ ਨੂੰ ਵੀ ਜਨਮ ਦਿੱਤਾ। ਹੋਰ ਕੀ ਸੀ ਫਿਰ ਗੁਰੂ ਨਾਨਕ ਦੇਵ ਜੀ, ਉਹ ਲਿਖਾਂਗੇ ਆਪਾਂ। ਮਹਾਨ ਕਵੀ ਤੇ ਸੰਗੀਤਕਾਰ ਸੀਗੇ। ਗੁਰੂ ਨਾਨਕ ਦੇਵ ਜੀ ਇੱਕ ਮਹਾਨ ਕਵੀ ਅਤੇ ਸੰਗੀਤਕਾਰ ਸਨ। ਕਿਵੇਂ ਸੀ, ਉਹ ਲਿਖ ਦਾਂਗੇ ਆਪਾਂ ਅੱਗੇ। ਆਪ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। ਜਪੁ ਜੀ ਤੇ ਆਸਾ ਦੀ ਵਾਰ ਆਪ ਦੀਆਂ ਪ੍ਰਸਿੱਧ ਬਾਣੀਆਂ ਹਨ। ਠੀਕ ਹੈ ਜੀ, ਇਹਦੇ ਵਿੱਚ ਤੁਸੀਂ ਹੋਰ ਵੱਡਾ ਲੇਖ ਕਰਨਾ ਤਾਂ ਹੋਰ ਚੀਜ਼ਾਂ ਤੁਸੀਂ ਵਿੱਚ ਐਡ ਕਰ ਸਕਦੇ ਹੋ ਉਹਦੇ। ਉਸ ਤੋਂ ਅੱਗੇ ਫਿਰ ਆਪਾਂ ਹੋਰ ਕੀ ਸੀਗੇ ਉਹ? ਨਿਡਰ ਦੇਸ਼ ਭਗਤ। ਨਿਡਰ ਮਤਲਬ ਕਿ ਜਿਹੜਾ ਡਰਦਾ ਨਹੀਂ ਹੈ। ਇਹਦੇ ਚ ਆਪਾਂ ਲਿਖਾਂਗੇ, ਆਪ ਇੱਕ ਨਿਡਰ ਦੇਸ਼ ਭਗਤ ਸਨ। ਆਪ ਨੇ ਬਾਬਰ ਦੇ ਜ਼ੁਲਮਾਂ ਵਿਰੁੱਧ ਬੜੀ ਨਿਡਰਤਾ ਨਾਲ ਆਵਾਜ਼ ਉਠਾਈ ਤੇ ਰੱਬ ਨੂੰ ਇਸ ਦਾ ਉਲਾਂਭਾ ਦਿੰਦੇ ਹੋਏ ਕਿਹਾ, ਏਤੀ ਮਾਰ ਪਈ ਕੁਰਲਾਣੈ, ਤੈਂ ਕੀ ਦਰਦ ਨਾ ਆਇਆ। ਬਾਬਰ ਨੂੰ ਜਾਬਰ ਵੀ ਕਿਹਾ ਸੀ ਗੁਰੂ ਨਾਨਕ ਦੇਵ ਜੀ ਨੇ। ਤੇ ਇਹ ਕਾਹਦੇ ਕਰਕੇ ਸੀਗਾ? ਨਿਡਰਤਾ ਕਰਕੇ ਹੀ ਸੀ ਇਹ, ਕਿਉਂਕਿ ਉਹ ਨਿਡਰ ਸੀ, ਡਰ ਨਹੀਂ ਸੀਗਾ ਉਹਨਾਂ ਨੂੰ। ਇਸੇ ਕਰਕੇ ਉਹਨਾਂ ਨੇ ਜਿਹੜਾ ਕਿ ਉਸ ਸਮੇਂ ਦਾ ਰਾਜਾ ਸੀ ਬਾਬਰ, ਉਹਨੂੰ ਵੀ ਉਲਾਮਾ ਦਿੱਤਾ ਸੀ। ਉਹਦੇ ਜ਼ੁਲਮਾਂ ਵਿਰੁੱਧ ਪਰਮਾਤਮਾ ਨੂੰ ਪੁੱਛਿਆ ਸੀ ਕਿ ਏਤੀ ਮਾਰ ਪਈ ਕੁਰਲਾਣੇ ਤੈਂ ਕੀ ਦਰਦ ਨਾ ਆਇਆ। ਉਸ ਤੋਂ ਅੱਗੇ ਲਿਖਾਂਗੇ ਆਪਾਂ ਗ੍ਰਹਿਸਥ ਜੀਵਨ ਕੀ ਸੀ ਉਹਨਾਂ ਦਾ। ਆਪ ਗ੍ਰਹਿਸਥੀ ਸਨ। ਆਪ ਦੇ ਘਰ ਦੋ ਸੁਪੁੱਤਰ ਬਾਬਾ ਸ੍ਰੀ ਚੰਦ ਤੇ ਬਾਬਾ ਲਖਮੀ ਦਾਸ ਹੋਏ। ਆਪ ਨੇ ਗ੍ਰਹਿਸਥ ਧਰਮ ਨੂੰ ਸਭ ਧਰਮਾਂ ਨਾਲੋਂ ਉੱਤਮ ਦੱਸਿਆ। ਉਸ ਤੋਂ ਅੱਗੇ ਹੈ ਜੀ ਅੰਤਮ ਸਮਾਂ। ਅੰਤਮ ਸਮਾਂ ਦੇ ਵਿੱਚ ਆਪਾਂ ਲਿਖਾਂਗੇ ਕਿ ਅਖੀਰਲਾ ਸਮਾਂ ਸੀ ਜਿਹੜਾ ਉਹਨਾਂ ਦੀ ਜ਼ਿੰਦਗੀ ਦਾ, ਉਹ ਕਿਵੇਂ ਦਾ ਸੀ। ਆਪ ਨੇ ਆਪਣਾ ਅੰਤਮ ਸਮਾਂ ਕਰਤਾਰਪੁਰ ਪਾਕਿਸਤਾਨ ਵਿੱਚ ਗੁਜ਼ਾਰਿਆ। ਇੱਥੇ ਆਪ ਨੇ ਸਤਸੰਗ ਤੇ ਸਾਂਝੇ ਲੰਗਰ ਦਾ ਪ੍ਰਵਾਹ ਚਲਾਇਆ। ਇੱਥੇ ਹੀ ਆਪ ਨੇ ਆਪਣੀ ਗੱਦੀ ਦਾ ਵਾਰਸ ਭਾਈ ਲਹਿਣਾ ਨੂੰ ਚੁਣਿਆ। ਦੂਜੇ ਗੁਰੂ ਸੀ ਜਿਹੜੇ ਗੁਰੂ ਅੰਗਦ ਦੇਵ ਜੀ, ਉਹਨਾਂ ਦਾ ਪਹਿਲਾ ਨਾਮ ਲਹਿਣਾ ਸੀ ਤੇ ਉਹਨਾਂ ਨੂੰ ਅੰਗਦ ਦੇਵ ਦੇ ਨਾਂ ਨਾਲ ਸੰਸ਼ੋਭਿਤ ਕੀਤਾ। ਅੰਗਦ ਮਤਲਬ ਕਿ ਗੁਰੂ ਦਾ ਅੰਗ। 22 ਸਤੰਬਰ 1539 ਈਸਵੀ ਨੂੰ ਆਪ ਕਰਤਾਰਪੁਰ ਵਿਖੇ ਜੋਤੀ ਜੋਤ ਸਮਾ ਗਏ। ਹਾਂਜੀ, ਇਹ ਸੀ ਜੀ ਲੇਖ, ਮਤਲਬ ਕਿ ਮੀਡੀਅਮ ਜਿਹਾ ਜਿਹੜਾ ਪੰਜਵੀਂ, ਛੇਵੀਂ, ਸੱਤਵੀਂ, ਅੱਠਵੀਂ, ਨੌਵੀਂ, 10ਵੀਂ ਜਮਾਤਾਂ ਦੇ ਵਿੱਚ ਤੁਸੀਂ ਆਰਾਮ ਨਾਲ ਲਿਖ ਸਕਦੇ ਹੋ। ਜਿਹੜੇ ਵੀ ਨਾਲ ਜੁੜੇ ਹੋ ਜੀ, ਉਹ ਜ਼ਰੂਰ ਕਮੈਂਟ ਕਰਿਓ ਚੰਗਾ ਲੱਗਿਆ ਤਾਂ, ਤੇ ਕੋਈ ਕੁਐਸਚਨ ਹੈ ਤਾਂ ਤੁਸੀਂ ਹੋਰ ਕਿਵੇਂ ਕਰ ਸਕਦੇ ਹੋ, ਉਹਦਾ ਮੈਂ ਜਵਾਬ ਤੁਹਾਨੂੰ ਦਵਾਂਗੀ ਹੁਣ। ਤੇ ਇਹ ਚੀਜ਼ਾਂ ਸਾਰੀਆਂ ਇਹਨਾਂ ਦੇ ਵਿੱਚ ਤੁਸੀਂ ਆਪਣੇ ਜਿਹੜੀ ਹੋਰ ਤੁਹਾਨੂੰ ਜਾਣਕਾਰੀ ਹੈਗੀ ਹੈ, ਤੁਸੀਂ ਵਿੱਚ ਬਾਣੀ ਦੀਆਂ ਤੁਕਾਂ ਜਾਂ ਫਿਰ ਜਿਹੜੀਆਂ ਉਹਨਾਂ ਦੀਆਂ ਤੀਰਥ ਯਾਤਰਾਵਾਂ ਨੇ, ਚਾਰ ਉਦਾਸੀਆਂ, ਉਹਨਾਂ ਦੇ ਵਿੱਚ ਉਹ ਕਿੱਥੇ ਕਿੱਥੇ ਗਏ, ਕੀ ਕੀ ਉੱਥੇ ਉਪਦੇਸ਼ ਦਿੱਤੇ ਉਹਨਾਂ ਨੇ, ਉਹ ਸਾਰਾ ਤੁਸੀਂ ਵਿੱਚ ਲਿਖ ਸਕਦੇ ਹੋ। ਜੇ ਜਿੰਨਾ ਵੱਡਾ ਲੇਖ ਕਰਨਾ ਹੋਵੇ, ਤੁਸੀਂ ਉਨੀਆਂ ਵਿੱਚ ਚੀਜ਼ਾਂ ਜੋੜ ਸਕਦੇ ਹੋ। ਇਹ ਮੈਂ ਛੋਟਾ ਇਸ ਕਰਕੇ ਬਣਾਇਆ ਕਿਉਂਕਿ ਛੋਟੇ ਬੱਚਿਆਂ ਨੇ ਤਾਂ ਫਿਰ ਇੰਨਾ ਕੁ ਕਰਨਾ ਹੁੰਦਾ। ਕਿੱਥੋਂ ਜੁੜੇ ਹੋ ਜੀ, ਕਮੈਂਟ ਕਰਕੇ ਦੱਸਿਓ ਜੇ ਚੰਗਾ ਲੱਗਿਆ ਤੇ ਜਾਂ ਕੋਈ ਤੁਹਾਡਾ ਕੋਈ ਸਵਾਲ ਹੈ। ਸਾਹਿਬ ਸਿੰਘ, ਸਤਿ ਸ੍ਰੀ ਅਕਾਲ। ਕਿੱਥੋਂ ਜੁੜੇ ਹੋ ਜੀ? ਕੋਈ ਹੈਗਾ ਜੀ ਸਵਾਲ ਤਾਂ ਜ਼ਰੂਰ ਦੱਸੋ ਤਾਂ ਕਿ ਮੈਂ ਤੁਹਾਡੇ ਸਵਾਲਾਂ ਦਾ ਜਵਾਬ ਦੇ ਸਕਾਂ। ਤੇ 10ਵੀਂ ਤੇ ਪਲੱਸ 2 ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਕਰਾ ਰਹੀ ਹਾਂ ਮੈਂ, ਤੇ ਉਹਦੇ ਸੰਬੰਧੀ ਵੀ ਜੇ ਕੁਝ ਪੁੱਛਣਾ ਚਾਹੁੰਦੇ ਹੋ, ਵੀਡੀਓ 'ਚ ਮੇਰੀਆਂ ਆ ਰਹੀਆਂ ਨੇ, ਤੁਸੀਂ ਆਰਾਮ ਨਾਲ ਸਿਲੇਬਸ ਕਰ ਸਕਦੇ ਹੋ ਕਵਰ।
ਕਿਉਂਕਿ ਵਧੀਆ ਢੰਗ ਨਾਲ ਕਰਵਾਇਆ ਹੋਇਆ ਸਿਲੇਬਸ ਫਿਰ ਬੱਚੇ ਪੂਰੇ ਨੰਬਰ ਲੈਂਦੇ ਨੇ। ਬੋਰਡ ਦੇ ਵਿੱਚ ਪਰਫਾਰਮੈਂਸ ਬਹੁਤ ਵਧੀਆ ਹੁੰਦੀ ਹੈ ਬੱਚਿਆਂ ਦੀ, 90 ਅਬਵ ਹੀ ਮਾਰਕਸ ਆਉਂਦੇ ਨੇ। ਤੇ ਪੰਜਾਬੀ ਸਿੱਖਣ ਲਈ ਵੀ ਮੈਂ ਸਾਰੀਆਂ ਪਹਿਲਾਂ ਕਲਾਸਾਂ ਲਗਾਈਆਂ ਹੋਈਆਂ ਨੇ, ਉਹ 'ਚ ਤੁਸੀਂ ਜਿਨ੍ਹਾਂ ਦੀ ਕੋਈ ਪੰਜਾਬੀ ਦੇ ਵਿੱਚ ਗਲਤੀਆਂ ਹੁੰਦੀਆਂ ਨੇ, ਉਹ ਸਿੱਖ ਸਕਦੇ ਹੋ। ਤੇ ਐਵੇਂ ਸਿੱਖਣਾ ਤਾਂ ਪੈਂਦਾ ਹੀ ਹੈ, ਸਿੱਖ ਕੇ ਹੀ ਹੁੰਦਾ ਸਾਰਾ ਕੰਮ ਵਧੀਆ। ਇਹ ਸੀ ਜੀ ਲੇਖ ਗੁਰੂ ਨਾਨਕ ਦੇਵ ਜੀ ਦਾ। ਚੰਗਾ ਲੱਗਿਆ ਤਾਂ ਲਾਈਕ ਤੇ ਸ਼ੇਅਰ ਕਰ ਦਿਓ ਜੀ ਅੱਗੇ ਜਿਹੜੇ ਹੋਰ ਵੀ ਬੱਚੇ ਤੁਹਾਡੇ ਨਾਲ ਦੇ ਹੈਗੇ ਨੇ। ਨਾਲ ਜੁੜੇ ਜਿਹੜੇ ਵੀ ਹੁਣ ਤੱਕ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਫੇਰ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਨਾਲ।